ਹੁਸ਼ਿਆਰਪੁਰ ਦੀ ਕੰਡੀ ਕਨਾਲ ਨਹਿਰ ਦਾ ਪਾਣੀ ਗੜਸ਼ੰਕਰ ਦੇ ਪਿੰਡਾਂ ਨੂੰ ਦੇਣ ਦੀ ਬਜਾਏ ਸੱਲਾਖੁਰ ਦੇ ਵਿਖੇ ਸਥਿਤ ਪੇਪਰ ਮਿੱਲ ਨੂੰ ਦੇਣ ਕਰਨ ਇਲਾਕੇ ਦੇ ਕਿਸਾਨਾਂ ਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਹੁਣ ਵੀ ਪ੍ਰਸ਼ਾਸਨ ਨੇ ਕੋਈ ਉਚਿਤ ਕਦਮ ਜਲਦ ਨਾ ਚੁੱਕਿਆ ਤਾਂ ਆਉਣ ਵਾਲੇ ਦਿਨਾਂ ਚ ਉਹਨਾਂ ਵੱਲੋਂ ਸੰਘਰਸ਼ ਖੜਾ ਕਰ ਦਿੱਤਾ ਜਾਵੇਗਾ ਜਿਸ ਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਅਤੇ ਸਰਕਾਰ ਦੀ ਹੋਵੇਗੀ ਇਸ ਸਬੰਧੀ ਜਾਣਕਾਰੀ ਦੰਦਿਆ ਇਲਾਕੇ ਦੇ ਵਿਅਕਤੀਆਂ ਨੇ ਮੌਕਾ ਦਿਖਾਉਂਦਿਆਂ ਹੋਇਆਂ ਦੱਸਿਆ ਕਿ ਤਿੰਨ ਦਹਾਕੀਆਂ ਤੋਂ ਕੰਡੀ ਨਹਿਰ ਵਕਫਾਕ ਸਰਕਾਰਾਂ ਵੱਲੋਂ ਅਣਦੇਖੀ ਦਾ ਸ਼ਿਕਾਰ ਰਹੀ ਹੈ ਪਰ ਮੌਜੂਦਾ ਸਰਕਾਰ ਵੱਲੋਂ ਕੁਝ ਸਮਾਂ ਪਹਿਲਾਂ ਇਸ ਨਹਿਰ 'ਚ ਪਾਣੀ ਛੱਡਣ ਨਾਲ ਕਿਸਾਨਾਂ ਨੂੰ ਆਪਣੀ ਬੰਜਰ ਜ਼ਮੀਨ 'ਚ ਪਾਣੀ ਪੁੱਜਣ ਦੀ ਆਸ ਪੱਜੀ ਸੀ ਪਰੰਤੂ ਪਿਛਲੇ ਕਰੀਬ 3 ਮਹੀਨਿਆਂ ਤੋਂ ਇਸ ਨਹਿਰ ਦੇ ਪਾਣੀ ਦਾ ਵੱਡਾ ਹਿੱਸਾ ਪਿੰਡ ਮਹੰਗਰੋਵਾਲ ਵਿਖੇ ਪਾਈਪਰ ਰਾਹੀਂ ਸਾਲਾ ਖੁਰਦਦੀ ਪੇਪਰ ਮਿੱਲ ਨੂੰ ਦਿੱਤਾ ਜਾ ਰਿਹਾ ਹੈ ਜਿਸ ਕਾਰਨ ਕਿਸਾਨਾਂ ਨੂੰ ਆਪਣੀ ਜ਼ਮੀਨ ਤੇ ਸਿੰਚਾਈ ਲਈ ਵਾਂਝੇ ਹੋਣਾ ਪੈ ਰਿਹਾ ਕਿਉਂਕਿ ਨਹਿਰ ਦੇ 5 ਕਿਲੋਮੀਟਰ ਦੇ ਖੇਤਰ ਤੱਕ ਕੋਈ ਵੀ ਸਰਕਾਰੀ ਟਿਊਬਵੈਲ ਨਹੀਂ ਲਗਾਇਆ ਜਾ ਸਕਦਾ ਐ ਜਿਸ ਕਾਰਨ ਕਿਸਾਨੀ ਜ਼ਮੀਨ ਬੰਜਰ ਹੋਣ ਦੇ ਕਿਨਾਰੇ ਤੇ ਖੜੀ ਐ ਕਿਸਾਨਾਂ ਨੇ ਚੇਤਾਵਨੀ ਦਿੱਤੀ ਐ ਕਿ ਜੇਕਰ ਪ੍ਰਸ਼ਾਸਨ ਨੇ ਇਸ ਮਾਮਲੇ ਨੂੰ ਲੈ ਕੇ ਜਲਦ ਕੋਈ ਉਚਿਤ ਕਦਮ ਨਾ ਚੁੱਕਿਆ ਤਾਂ ਉਹਨਾਂ ਵੱਲੋਂ ਇਲਾਕੇ ਦੇ ਕਿਸਾਨਾਂ ਨੂੰ ਨਾਂ ਲੈ ਕੇ ਵੱਡੇ ਪੱਧਰ ਤੇ ਸੰਘਰਸ਼ ਸ਼ੁਰੂ ਕੀਤਾ ਜਾਵੇਗਾ ਜਿਸ ਦੀ ਸਾਰੀ ਜ਼ਿੰਮੇਵਾਰੀ ਸਰਕਾਰ ਅਤੇ ਪ੍ਰਸ਼ਾਸਨ ਦੀ ਹੋਵੇਗੀ ਐ ਗੜਸ਼ੰਕਰ ਤੋਂ ਹੁਸ਼ਰਪੁਰ ਦੇ ਉਸਤੇ ਨਾਲ ਸੰਜੀਪ ਕੁਮਾਰ ਦੀ ਰਿਪੋਰਟ ਮੈਂ ਗੁਰਮਖ ਸਿੰਘ ਸੋਢੀ ਪਿੰਡ ਜੀਵਨਪੁਰ ਜੱਟਾ ਅਸ ਟਾਈਮ ਆਪਾਂ ਖੜੇ ਆਂ ਕੰਢੀ ਨਹਿਰ ਮੇਘੋਵਾਲ ਦੁਆਬਾ ਜ਼ਿਲ੍ਹਾ ਹੁਸ਼ਿਆਰਪੁਰ ਚ ਇਹਦੀ ਜੋ ਸਮੱਸਿਆ ਹੈ ਨਹਿਰ ਚੱਲਦੀ ਸ਼ੁਰੂ ਹੋਈ ਨੂੰ ਤੇ 16 ਸਾਲ ਹੋ ਗਏ ਆ ਹੁਣ ਤੱਕ ਇਹਦਾ ਜ਼ਿਮੀਂਦਾਰਾਂ ਨੂੰ ਜੋ ਪਾਣੀ ਮਿਲਣਾ ਚਾਹੀਏ ਜੀ ਅਸੀਂ ਉਹ ਪ੍ਰੋਪਰ ਨਹੀਂ ਮਿਲ ਰਿਹਾ ਇਹਦੇ ਕਰਕੇ ਸਾਰੇ ਇਲਾਕੇ ਦੇ ਲੋਕ ਜ਼ਮੀਨਾਂ ਦੇ ਕੇ ਵੀ ਪਰੇਸ਼ਾਨ ਆ ਕਿ ਸਾਨੂੰ ਇਹਦਾ ਨੁਕਸਾਨ ਜ਼ਿਆਦਾ ਹੋਇਆ ਫਾਇਦਾ ਘੱਟ ਹੈ ਨੁਕਸਾਨ ਇਹ ਆ ਕਿ ਇਹਦੇ ਚ ਜੰਗਲੀ ਜਾਨਵਰ ਜਿਹੜੇ ਇੱਧਰ ਟੱਪ ਜਾਂਦੇ ਉਹ ਮੁੜ ਕੇ ਵਾਪਸ ਨਹੀਂ ਆ ਸਕਦੇ ਸਾਰਾ ਆਜਾੜਾ ਕਰਦੇ ਆ ਪਾਣੀ ਦੀ ਗੱਲ ਕਰੀਏ ਤੇ ਪਾਣੀ ਇਹ ਪਹਿਲਾਂ ਤਾਂ ਚੱਲੀ ਘਟਾ ਹੁਣ 2-3 ਮਹੀਨੇ ਤੋਂ ਚੱਲਦੀ ਆ ਕਿਤੇ ਕਿਸੇ ਪਿੰਡ ਚ ਅਦਾ ਹੀ ਲੈਂਨ ਆ ਬਾਕੀ ਕਿਸੇ ਪ੍ਰੋਪਰ ਜ਼ਮੀਨ ਨੂੰ ਪਾਣੀ ਨਹੀਂ ਇਹਦਾ ਮਿਲ ਰਿਹਾ ਔਰ ਦੂਜੀ ਗੱਲ ਕਿ ਇਸ ਵੇਲੇ ਆ ਦੇਖ ਲਓ ਸਾਹਮਣੇ ਸੈਲਾ ਪੇਪਰ ਮਿਲ ਨੂੰ ਪਾਣੀ ਇਹਦਾ ਚੱਲ ਗਿਆ ਇਹ ਮਤਲਬ ਸੈਂਟਰ ਤੋਂ ਹੀ ਅਪਰੂਵ ਚ ਲੜ ਜਾਂਦੀ ਆ ਇਹ ਚ ਪੰਜਾਬ ਗਵਰਨਮੈਂਟ ਦਾ ਵੀ ਰੋਲਾ ਨਹੀਂ ਰਹਿੰਦਾ ਸੈਂਟਰ ਦੀ ਅਪਰੂਚ ਨਾਲ ਹੀ ਆ ਸੈਲਾ ਪੇਪਰ ਮਿਲ ਨੂੰ ਇਹਦਾ ਪਾਣੀ ਸਾਰਾ ਹੀ ਚੱਲ ਗਿਆ ਇਸੇ ਕਰਕੇ ਚੱਲ ਰਹੀ ਆ ਜ਼ਿਮੀਦਾਰਾਂ ਨੂੰ ਇਹਦਾ ਪਾਣੀ ਬਿਲਕੁਲ ਨਹੀਂ ਮਿਲ ਰਿਹਾ ਜਿਨ੍ਹਾਂ ਦੀਆਂ ਜ਼ਮੀਨਾਂ ਗਈਆਂ ਉਹਨਾਂ ਨੂੰ ਵੀ ਨਹੀਂ ਮਿਲ ਰਿਹਾ ਚੜ੍ਹਦੇ ਪਾਸੇ ਤਾਂ ਬਿਲਕੁਲ ਹੀ ਨਹੀਂ ਮਿਲ ਰਿਹਾ ਪਾਈਪ ਮੋਗੇ ਰੱਖੇ ਆ ਪਾਣੀ ਉਸ ਲੈਵਲ ਤੱਕ ਆਂਦਾ ਨਹੀਂ ਉਸ ਲੈਵਲ ਤੱਕ ਆਣ ਨਾ ਆਣ ਕਰਕੇ ਉਹ ਮੋਗਿਆਂ 'ਚ ਜਾਂਦਾ ਨਹੀਂ ਲੈਂਦੇ ਵੀ ਜਿਹੜੇ ਇੱਕ ਅੱਧੀ ਲਾਈਨ ਪਾਈ ਆ ਕਿਤੇ ਪਿਛਲੇ ਪਿੰਡ ਜੜਿਆਲੇ ਨੂੰ ਪਾਈ ਆ ਉਸ ਲਾਈਨ 'ਚੋਂ ਮੇਕੋਵਾਲ ਵਾਲੇ ਲਾਂਦੇ ਆ ਮੇਕੋਵਾਲ ਲਈ ਵੱਖਰੀ ਲਾਈਨ ਕੋਈ ਨਹੀਂ ਮਹਿੰਗਰਵਾਲ ਨੂੰ ਕੋਈ ਨਹੀਂ ਸਾਡੇ ਪਿੰਡ ਜੀਵਨਪੁਰ ਜੱਟਾਂ ਨੂੰ ਕੋਈ ਨਹੀਂ ਜਾਣੀ ਲੈਂਦੇ ਪਾਸੇ ਨੂੰ ਤਾਂ ਪਾਣੀ ਆਰਾਮ ਨਾਲ ਗ੍ਰੈਵਿਟੀ ਨਾਲ ਲੱਗ ਸਕਦਾ ਪਰ ਫੇਰ ਵੀ ਉਹ ਪਿੱਛੋਂ ਮੋਗੇ ਨਹੀਂ ਰੱਖੇ ਇਹ ਸੈਂਟਰ ਸਰਕਾਰ ਨੂੰ ਤੱਕ ਵੀ ਬੇਨਤੀ ਆ ਪੰਜਾਬ ਸਰਕਾਰ ਨੂੰ ਵੀ ਬੇਨਤੀ ਆ ਇਹ ਨਹਿਰਾਂ ਅਗਰ ਕੱਢੀਆਂ ਕਿਸਾਨਾਂ ਲਈ ਤੇ ਇਹਨਾਂ ਦੀ ਪੂਰੀ ਇਹਨਾਂ ਨੂੰ ਮਦਦ ਮਿਲੇ ਪੂਰਾ ਇਹ ਪਾਣੀ ਮਿਲਣਾ ਚਾਹੀਦਾ ਇਹ ਜਿਲੇ ਨਾਲ ਜੀ ਆ ਪੈਪ ਲੈ ਨਿਕਲੀ ਸੈਲੇ ਫੈਕਟਰੀ ਨੂੰ ਉਸ ਵੇਲੇ ਸਾਡੇ ਕੋਲ ਨਹੀਂ ਸੈਨਮੀ ਕਰਾਇਆ ਕਹਿੰਦੇ ਸਾਨੂੰ ਇਹਨਾਂ ਜੀ ਸੋਲਰ ਪੰਪ ਲਾ ਕੇ ਦਵਾਂਗੇ ਤੁਹਾਡੇ ਖੇਤਾਂ ਨੂੰ ਪਾਣੀ ਪਜਾਵਾਂਗੇ ਤੇ ਸੈਲੇ ਮੈਲ ਨੂੰ ਪੈਪ ਨਿਕਲਣ ਦਿਓ ਜੀ ਪਾਣੀ ਸੈਲੇ ਮੈਲ ਨੂੰ ਜਾਣ ਦੇਵਾਂ ਸੋਰ ਨੂੰ ਵੀ ਦਵਾਂਗੇ ਤੁਹਾਡੇ ਵਿੱਚੋਂ ਪੈਪਾਂ ਦੇ ਵਿੱਚੋਂ ਬ੍ਰਾਂਚਾਂ ਵੀ ਦਵਾਂਗੇ ਇਹ ਸਾਰਾ ਚਾਂਸ ਦੇ ਵਿੱਚ ਲੈ ਕੇ ਉਹ ਨਹੀਂ ਹੁਣ ਕਰ ਲਿਆ ਉਦੋਂ ਨੂੰ ਹੁਣ ਕੋਈ ਪਿੰਡ ਦੀ ਮੈਘਵਾਲ ਦੀ ਬਾਤ ਨਹੀਂ ਪੁੱਛਦੇ ਆਗੇ ਤੇ ਪਾਣੀ ਦਾ ਹੁਣ ਕੋਈ ਸਿਸਟਮ ਨਹੀਂ ਕੀਤਾ ਕਹਿ ਕੇ ਚੱਲ ਜਾਂਦੇ ਆ ਨਾ ਸੋਲਰ ਪੰਪ ਦਾ ਲਾਇਆ ਨਾ ਹੀ ਪੰਪ ਦਾ ਲਾਇਆ ਨਾ ਸੋਲਰ ਸਿਸਟਮ ਲਾਇਆ ਤੇ ਸਾਈਨ ਕਰਾ ਲੈਣੀ ਮੈਘਵਾਲ ਦੇ ਬੰਦੇ ਇਕੱਠੇ ਕਾ ਕੇ ਗੁਰਦਾਸ ਐਲੋਕਮੈਂਟ ਕੀਤੀ ਆ ਕਹਿੰਦੇ ਜੀ ਸਾਈਨ ਕਰ ਦਿਓ ਫੇ ਤੁਹਾਨੂੰ ਬ੍ਰਾਂਚਾ ਦਵਾਂਗੇ ਪੈਪ ਦੇ ਵਿੱਚੋਂ ਨਾ ਕੋਈ ਬ੍ਰਾਂਚ ਦਿੱਤੀ ਆ ਕੋਈ ਪਾਣੀ ਨਹੀਂ ਦਿੱਤਾ ਹੀ ਨਹੀਂ ਸਿੱਧਾ ਛਾਲੇ ਮੈਲ ਨੂੰ ਪਾਜਾ ਦਤਾ ਪਾਣੀ ਤੇ ਮੈਘਵਾਲ ਦੇ ਸਾਰੇ ਬੰਦੇ ਇੱਦਾਂ ਦੇਖਦੇ ਰਹਿ ਗਏ ਹੁਣ ਤੇ ਨਹਿਰ ਕਾਤੇ ਨਿਕਲ ਨਹਿਰ ਨਿਕਲੀ ਹੈ ਸਾਰੇ ਕਹਿੰਦੇ ਜੀ ਤੁਹਾਡੇ ਖੇਤਾਂ ਨੂੰ ਕਿਸਾਨਾਂ ਨੂੰ ਪਾਣੀ ਦਵਾਂਗੇ ਪਿੰਡ ਨੂੰ ਸਾਨੂੰ ਸਾਰਿਆਂ ਨੂੰ ਕਿਸਾਨਾਂ ਨੂੰ ਪਾਣੀ ਮਿਲੂਗਾ ਤੇ ਇੱਕ ਹੋਰ ਬਹੁਤ ਵੱਡੀ ਘਾਟ ਜਿਹੜੀ ਹੋਈ ਆ ਇਹ ਨਹਿਰ ਦੇ ਆਲੇ ਵਾਲੇ 4-5 ਕਿਲੋਮੀਟਰ ਤੱਕ ਟੂਬਾ ਨਹੀਂ ਲੱਗ ਸਕਦਾ ਨਹਿਰ ਦੇ ਦੁਆਲੇ ਸਰਕਾਰੀ ਟੂਬਾ ਨਹੀਂ ਲੱਗਦਾ ਨਾ ਨਹਿਰ ਦਾ ਪਾਣੀ ਲੱਗਦਾ ਤੇ ਜਮੀਨ ਫਸਲ ਜਿਹੜੀ ਉੱਤੇ ਮਰ ਮੁਰ ਜਾਂਦੀ ਜਮੀਂ ਪੈ ਜਾਵੇ ਹੋ ਜਾਵੇ ਨੀ ਤੇ ਫਸਲ ਮਿਹਨਤ ਹਾਰੀ ਉੱਤੇ ਜਾਂਦੀ ਲੱਗਦੀ ਆ ਹਾਂ ਨਹੀਂ ਤੇ ਇਹ ਪਾਣੀ ਜ਼ਰੂਰੀ ਜ਼ਰੂਰ ਲੱਗਣਾ ਚਾਹੀਦਾ ਕੋਈ ਵੀ ਸਿਸਟਮ ਪੰਪ ਦਾ ਕਰਕੇ ਦੇਣ ਸੋਲਮ ਸਿਸਟਮ ਨਾਲ ਜਿੱਦਾਂ ਪਾਣੀ ਚਕਾ ਕੇ ਕਿਸਾਨਾਂ ਨੂੰ ਪਾਣੀ ਮਿਲਣਾ ਚਾਹੀਦਾ ਜੀ। ਜਦ ਵੀਰ ਨਾਮ ਜੀ ਮੇਰਾ ਯੋਧਵੀਰ ਸਿੰਘ ਆ ਜੀ। ਪਿੰਡ ਇਹੀ ਮੇਰਾ ਮੇਘੋਲ ਦੋਆਬਾ ਜੀ। ਸਾਡਾ ਮੇਨ ਗੱਲ ਤਾਂ ਇਹ ਹੀ ਆ ਜੀ ਦੇਖੋ ਇਸ ਨਹਿਰ ਦੀ ਜਿਹੜੀ ਅੰਡਰਗਰਾਉਂਡ ਦੀ ਜੇ ਅਸੀਂ ਗੱਲ ਕਰੀਏ ਤਾਂ ਇਹ ਅੰਡਰਗਰਾਉਂਡ ਏ ਦੀ ਖੰਨੀ ਲਵਾਉਣਾ ਜਿਹੜਾ ਇੱਥੋਂ ਕੋ ਤਿੰਨ ਤੋਂ ਚਾਰ ਕਿਲੋਮੀਟਰ ਰੱਖ ਲਓ ਇੰਨੇ ਤੱਕ ਇੱਥੋਂ ਤੱਕ ਏ ਦੀ ਅੰਡਰਗਰਾਉਂਡ ਗਈ ਹੋਈ ਆ। ਠੀਕ ਆ ਤੇ ਇਹ ਚਲਦੀ ਨੂੰ ਨਹਿਰ ਦੇ ਵਿੱਚ ਪਾਣੀ ਆਈ ਨੂੰ ਤਕਰੀਬਨ ਤਾਈ ਤੋਂ 3 ਮਹੀਨੇ ਹੋ ਗਏ ਆ ਪਾਣੀ ਜਿਹੜਾ ਚੱਲਦਾ ਲਗਾਤਾਰ ਪਰ ਜੇ ਦੇਖਿਆ ਜਾਵੇ ਬੇ ਪਾਣੀ ਇਹ 4 ਕਿਲੋਮੀਟਰ ਤੱਕ ਤਾਂ ਕੀ ਜਾਣਾ ਉਹ ਨਾ ਅੰਡਰਗ੍ਰਾਉਂਡ ਤੇ ਜਿਹੜਾ ਨਾਲ ਦਾ ਖੇਤ ਵੀ ਆ ਬਿਲਕੁਲ ਚਾਹੇ ਉਹ ਚੜਦੇ ਵਾਲਾ ਹੋਵੇ ਚਾਹੇ ਲਹਿੰਦੇ ਵਾਲਾ ਵੀ ਹੋਵੇ ਉਹ ਉਹ ਬਿਲਕੁਲ ਵੀ ਉਹਨੂੰ ਕੋਈ ਪਾਣੀ ਦਾ ਹਜੇ ਤੱਕ ਕੋਈ ਸਾਧਨ ਰੱਖ ਲਓ ਵੀ ਤੁਸੀਂ ਇਹ ਰੱਖ ਲਓ ਵੀ ਜਿਹੜਾ ਨਾਲ ਇੱਕ ਗਵਾਂਢੀ ਹੁੰਦਾ ਨਾਲ ਦਾ ਉਹ ਨਾਲ ਵਾਲੇ ਨੂੰ ਵੀ ਨਾਲ ਵਾਲੇ ਨੂੰ ਵੀ ਜਿਹੜਾ ਆ ਉਹ ਪਾਣੀ ਜਿਹੜਾ ਉਹਦਾ ਨਹੀਂ ਮਿਲ ਰਿਹਾ ਹੋਏ ਪਾਣੀ ਸਾਡੇ ਲਈ ਸਿਰਫ ਇੱਕ ਇਹ ਚੀਜ਼ ਆ ਬੇਖਦ ਦੇਖਣ ਦਾ ਜਰੀਆ ਰਹਿ ਗਿਆ ਪਤਾ ਹੈ ਵੀ ਜੋ ਅੰਡਰਗਰਾਉਂਡ ਨਹਿਰ ਦੀ ਹੋਈ ਸੀ ਤਕਰੀਬਨ 3.2 ਸਾਲ ਪਹਿਲਾਂ ਤਾਂ ਅੰਡਰਗਰਾਉਂਡ ਵੀ ਹੋਈ ਸੀ ਤਾਂ ਮੋਗੇ ਵੀ ਰੱਖਿਓ ਪਾਣੀ ਨਹੀਂ ਉਹਨਾਂ ਖੇਤਾਂ ਨੂੰ ਮਿਲ ਰਿਹਾ ਪਾਦੇ ਜਾਂ ਸਾਲ ਬਾਅਦ ਦੇਖ ਕੇ ਚਲ ਜਾਂਦੇ ਆ ਸਮੱਸਿਆ ਉੱਥੇ ਦੀ ਉੱਥੇ ਹੀ ਆ ਵੀ ਐ ਜੀਐਨਯੂਨੀਵਰਸਿਟੀ ਸੀ ਪੋਟੈਂਸ਼ੀਅਲ ਇਨ एवरीवन ਐਂਡ ਏਵਰੀਥਿੰਗ ਅਰਾਊਂਡ ਅਸ ਵੀ ਡਰਾਈਵ ਇਨੋਵੇਸ਼ਨ ਐਂਡ ਓਨਟਰਪ੍ਰੈਨਿਓਰਸ਼ਿਪ ਵੀ ਗਰੂਮ ਕੰਪਟੈਂਟ ਗਲੋਬਲ ਸਿਟੀਜ਼ਨਸ to affect positive change around them.